ਹਰ ਹਰ ਨਾਮ ਅਮੋਲਾ, ਲਘੂ ਲਖਾਇਆ ਗੁਰ ਤੇ, ਪਾਇਆ ਨਾਨਕ ਇਹ ਹਰ ਕਾ ਚੋਲਾ। ਸੀਤਲ ਸਾਂਤ ਮਹਾ ਸੁਖ ਪਾਇਆ, ਸੰਤ ਸੰਗ ਰਹਿਓ ਉਲਾਹ। ਹਰ ਧਨ ਸੰਚਨ ਹਰ ਨਾਮ ਭੋਜਨ, ਏ ਨਾਨਕ ਕੀਨੋ ਝੋਲਾ। SAFAR-E-HIJRAT ਦੇ ਵੀਅਰ ਨੂੰ ਜਿਸ ਪਵਿੱਤਰ ਸਥਾਨ ਤੇ ਅੱਜ ਦਰਸ਼ਨ ਕਰਾਏ ਜਾ ਰਹੇ ਹਨ, ਉਹ ਸਥਾਨ ਹੈ Gurdwara Shri Chohla Sahib ,Tarn taran Sahib. ਇਹ ਗੁਰਦੁਆਰਾ ਸਰਹਾਲੀ ਕਲਾਂ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਸੁਭਾਇਮਾਨ ਹੈ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਪਿੰਡ ਵਿੱਚ ਕੁਝ ਸਮਾਂ ਬਿਤਾਇਆ ਹੈ। ਉਸ ਸਮੇਂ ਇਸ ਪਿੰਡ ਦਾ ਨਾਮ ਭੈਣੀ ਨਾਮ ਵਜੋਂ ਜਾਣਿਆ ਜਾਂਦਾ ਸੀ। ਜਦ ਗੁਰੂ ਸਾਹਿਬਾਨ ਇਸ ਸਥਾਨ ਤੇ ਬਿਰਾਜੇ ਸਨ ਤਾਂ ਗੁਰੂ ਘਰ ਦੀ ਅਨੰਨ ਸੇਵਕਾ ਮਾਈ ਸੁੱਖਾ ਜੀ, ਜੋ ਨੰਬਰਦਾਰ ਦਾਨਾ ਸੰਧੂ ਦੀ ਪਤਨੀ ਵਜੋਂ ਇਤਿਹਾਸ ਵਿੱਚ ਜਾਣੇ ਜਾਂਦੇ ਹਨ, ਨੇ ਗੁਰੂ ਸਾਹਿਬਾਂ ਨੂੰ ਰੋਟੀ ਦੇ ਛੋਟੇ-ਛੋਟੇ ਟੁਕੜੇ ਸ਼ੱਕਰ ਅਤੇ ਘਿਓ ਨਾਲ ਮਿਲਾ ਕੇ ਚੂਰੀ ਭਾਵ ਚੂਲਾ ਦੇ ਰੂਪ ਵਿੱਚ ਦਿੱਤੇ ਤੇ ਗੁਰੂ ਜੀ ਨੇ ਉਹਨਾਂ ਨੂੰ ਅਸ਼ੀਰਵਾਦ ਦਿੱਤਾ ਤੇ ਇਸ ਸਥਾਨ ਦਾ ਨਾਂ ਚੋਹਲਾ ਸਾਹਿਬ ਵਜੋਂ ਪ੍ਰਸਿੱਧ ਹੋ ਗਿਆ। ਇਹ ਹੈ ਗੁਰਦੁਆਰਾ ਸਾਹਿਬ ਦੇ ਅੰਦਰੂਨੀ ਦ੍ਰਿਸ਼, ਜਿੱਥੇ ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਅਲੱਗ-ਅਲੱਗ ਦੰਦ ਕਥਾਵਾਂ ਦੇ ਅਨੁਸਾਰ ਮਾਲੀਆ ਰਿਕਾਰਡ ਵਿੱਚ ਵੀ ਇਸ ਪਿੰਡ ਦਾ ਨਾਮ ਭੈਣੀ ਤੋਂ ਹਟ ਕੇ ਚੋਹਲਾ ਸਾਹਿਬ ਵਜੋਂ ਦਰਜ ਹੋਇਆ ਮੰਨਿਆ ਜਾਂਦਾ ਹੈ। ਦੰਦ ਕਥਾਵਾਂ ਅਨੁਸਾਰ ਇਤਿਹਾਸ ਕੁਝ ਵੀ ਹੋਵੇ, ਪਰ ਇਸ ਗੱਲ ਦੇ ਪੁਖਤਾ ਸਬੂਤ ਹਨ ਕਿ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇੱਥੇ ਲਗਭਗ ਦੋ ਸਾਲ ਦਾ ਸਮਾਂ ਬਤੀਤ ਕੀਤਾ ਤੇ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਿਆ। ਇਸ ਪਵਿੱਤਰ ਪਾਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਮਿਲਦੇ ਹਾਂ ਆਪਣੇ ਅਗਲੇ ਵਲੌਗ ਵਿੱਚ ਸ਼੍ਰੀ ਚੋਹਲਾ ਸਾਹਿਬ ਵਿੱਚ ਸਥਿਤ ਹੋਰ ਪੁਰਾਤਨ ਇਤਿਹਾਸਿਕ ਸਥਾਨਾਂ ਦੇ ਨਾਲ। ਤਦ ਤੱਕ ਅਲਵਿਦਾ, ਅਲਵਿਦਾ, ਅਲਵਿਦਾ।